ਅੱਜ ਕੱਲ੍ਹ ਅੱਗ ਲੱਗਣ ਦੀਆਂ ਵਾਰਦਾਤਾਂ ਵਿੱਚ ਕਾਫੀ ਵਾਧਾ ਹੋ ਰਿਹਾ ਹੈ। ਇਸੇ ਤਰ੍ਹਾਂ ਪਿੰਡ ਹੱਪੋਵਾਲ ਦੇ ਵਿੱਚ ਅੱਗ ਲੱਗੀ, ਜਿਸ ਦੇ ਕਾਰਨ ਤਿੰਨ ਪਸ਼ੂ ਜਲ ਗਏ ਤੇ ਦੋ ਪਸ਼ੂ ਮਰ ਗਏ ਤੇ ਤੂੜੀ ਦੀਆਂ ਦਸ ਟਰੈਲੀਆਂ ਵੀ ਜਲ ਗਈਆਂ। ਮੌਕੇ ਤੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ। ਤੁਸੀਂ ਦੇਖ ਰਹੇ ਹੋ ਕਸ਼ਮੀਰੀ ਕੈਂਤ ਫੇਸਬੁੱਕ ਤੇ ਪੂਰੀ ਰਿਪੋਰਟ। ਅਗਰ ਪੂਰੀ ਰਿਪੋਰਟ ਦੇਖਣਾ ਚਾਹੁੰਦੇ ਹੋ ਤਾਂ Nawanshahr Doaba YouTube channel ਤੇ ਜਾਓ, ਉੱਥੇ ਮਿਲੇਗੀ ਤੁਹਾਨੂੰ ਹਰ ਖਬਰ, ਹਰ ਰਿਪੋਰਟ। ਕੀ ਕਹਿੰਦੇ ਨੇ ਪਿੰਡ ਵਾਸੀ, ਕੀ ਕਹਿਣਾ ਹੈ ਉਹਨਾਂ ਨੇ, ਕੀ ਉਹਨਾਂ ਨੇ ਕੀਤੀ ਹੈ ਮੰਗ, ਤੁਸੀਂ ਇਹ ਦੇਖੋ ਜਾ ਕੇ Nawanshahr Doaba YouTube channel ਦੇ ਉੱਪਰ। ਔਰ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਡੇ ਤੱਕ ਹਰ ਜ਼ਿਲ੍ਹੇ ਦੀ ਖਬਰ ਰਿਪੋਰਟ ਜਿਹੜੀ ਆ ਤੁਰੰਤ ਪਹੁ- ਪਹੁੰਚ ਸਕੇ। ਅਗਰ ਤੁਸੀਂ ਵੀ ਕੋਈ ਖਬਰ ਦੇਣਾ ਚਾਹੁੰਦੇ ਹੋ ਤਾਂ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਤੁਸੀਂ ਫੋਨ ਕਰੋ। ਅਸੀਂ ਜਿੰਨਾ ਵੀ ਸੰਭਵ ਹੋ ਸਕਿਆ, ਜਿੱਥੇ ਵੀ ਕੋਈ ਗੱਲਬਾਤ ਹੁੰਦੀ ਹੈ, ਪ੍ਰਸ਼ਾਸਨ ਵੱਲੋਂ ਮਦਦ ਕਰਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਮੌਕੇ ਦੇ ਉੱਪਰ ਲੇਡੀਜ਼ ਨੇ ਵੀ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਆ ਉਹ ਦੱਸੀਆਂ ਹਨ। ਤੁਸੀਂ ਦੇਖ ਰਹੇ ਹੋ ਕਸ਼ਮੀਰੀ ਕੈਂਤ ਫੇਸਬੁੱਕ ਤੇ ਇਹ ਪੂਰੀ ਰਿਪੋਰਟ ਔਰ Nawanshahr Doaba YouTube channel ਤੇ ਦੇਖੋਗੇ ਤੁਸੀਂ ਪੂਰੀ ਰਿਪੋਰਟ। ਔਰ ਇਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਮਾਲੀ ਮਦਦ ਕੀਤੀ ਜਾਵੇ ਤਾਂ ਜੋ ਜਿਹੜਾ ਹੈ ਅਸੀਂ ਆਪਣਾ ਕੋਈ ਗੁਜ਼ਾਰਾ ਕਰ ਸਕੀਏ, ਤਾਂ ਜੋ ਕਰਜ਼ੇ ਦੀ ਮਾਰ ਹੇਠ ਨਾ ਆ ਸਕੀਏ।
ਟਰਾਲੀ ਦਾ ਧੜ ਡਿੱਗ ਪਿਆ ਸਾਰਾ ਸਾਡਾ। ਸਾਡੇ ਨਿਆਣੇ ਨਿੱਕੇ ਸਾਡੇ ਬਸ ਲੈ ਕੇ ਭੱਜ ਗਏ। ਅੱਗ ਆ ਗਈ ਪਰੇ ਜੰਡਿਆਲੇ ਵਾਲੇ ਪਾਸੇ, ਪਤਾ ਨਹੀਂ ਚੱਲਦਾ। ਸਾ- ਸਾਡੇ ਬੰਦੇ ਹੈ ਨਹੀਂ ਸੀ ਘਰ।
ਸਰਿਆ ਕੀ ਕੀ?
ਦੇਖੋ ਜੀ, ਪਰਾਲੀ ਪਰੂਲੀ ਸੜ ਗਈ, ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ, ਉਹ ਜਲ ਗਈਆਂ।
ਪਸ਼ੂ?
ਪਸ਼ੂ ਪਾਏ, ਇੱਕ ਮੈਂ ਦਾ ਚੱਡਾ ਜਲ ਗਿਆ, ਛੇ- ਇੱਕ ਮੈਂ ਦਾ ਚੱਡਾ ਸੜ ਗਿਆ।
ਹੂੰ?
ਗੱਡੀਆਂ ਆਉਣ ਤੋਂ ਪਹਿਲਾਂ ਕਿੱਦਾਂ ਤੁਸੀਂ ਬਚਾਅ ਕਿੱਦਾਂ ਕੀਤਾ?
ਪਾਣੀ ਪੂਣੀ ਸੁੱਟਿਆ ਸੀ, ਜਿੰਨਾ ਪਾਣੀ ਸੁੱਟਣ ਲੱਗੇ ਉਨੀ ਅੱਗ ਵੱਧ ਗਈ, ਹਨੇਰੀ ਬਹੁਤ ਜ਼ਿਆਦਾ ਚੜ ਗਈ।
ਮੇਰਾ ਨਾਂ ਸ਼ੇਰਾ ਹੈ।
ਕੀ ਕੰਮ ਕਰਦੇ ਹੋ?
ਪਸ਼ੂਆਂ ਦਾ ਕੰਮ ਹੈ।
ਕੀ ਹੋਇਆ ਇੱਥੇ?
ਇੱਥੇ ਅੱਗ ਆਈ ਜੀ ਇੱਧਰੋਂ ਜੰਡਿਆਲੇ ਵੱਲੋਂ ਆ ਕੇ ਹਨੇਰੀ ਨੇ ਚੱਕ ਕੇ ਸਿੱਟੀ ਗੁਰੂ ਦੇ।
ਹੂੰ। ਅੱਛਾ, ਫਿਰ?
ਫਿਰ ਇਹਨਾਂ ਨੂੰ ਫੋਨ ਫਾਨ ਕਰਤਾ, ਅਗਲੇ ਬੰਦੇ ਆ ਗਏ, ਉਹ ਤੋਂ ਗੱਡੀਆਂ ਆ ਗਈਆਂ, ਬੰਦਾ ਤੋਂ ਢਾਈ ਸੌ ਤਿੰਨ ਸੌ ਹੋ ਗਿਆ ਇਕੱਠਾ ਇੱਥੇ।
ਅੱਛਾ।
ਫਿਰ ਛੰਨਾ ਛੰਨਾ ਬਚਾ ਲਈ ਜਾਂਦੇ, ਸਭ ਕੁਝ ਜਲ ਜਾਣਾ ਸੀ।
ਕੀ ਨੁਕਸਾਨ ਕੀ ਕੀ ਹੋਇਆ ਜੀ?
ਨੁਕਸਾਨ ਦੋ ਝੋਟੀਆਂ ਮਰ ਗਈਆਂ ਜੀ, ਦੋ ਤਿੰਨ ਜਲੀਆਂ ਪਈਆਂ ਅੰਦਰ।
ਹਾਂ।
ਤੇ ਬਾਕੀ ਪਰਾਲੀ ਸੀ, ਦਸ ਟਰੇਲੀਆਂ ਤੂੜੀ ਦੀਆਂ ਸੀ।
ਹੂੰ। ਮੰਗ ਕੀ ਹੈ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ, ਹੋਰ ਪ੍ਰਸ਼ਾਸਨ ਇਨਸਾਫ ਕਿ ਸਾਡਾ ਘਾਟਾ ਵਾਧਾ ਪੂਰਾ ਕਰ ਦੇਵੇ, ਇਦਾਂ ਦੇ ਦੇ ਗੱਲ ਆ।
ਇਨਸਾਫ ਕਿੱਦਾਂ ਦਾ ਇਨਸਾਫ ਚਾਹੀਦਾ? ਇਨਸਾਫ ਤਾਂ ਹੋਣਾ
ਨਹੀਂ ਤਾਂ ਅਸੀਂ ਕਿਆ ਨਾ ਗਰੀਬ ਆਦਮੀ, ਅਸੀਂ ਇਹੀ ਕਮਾ ਕੇ ਖਾਣਾ ਜੀ।
ਆਪਣਾ ਨਾਮ ਕੀ ਹੈ ਜੀ?
ਲਤੀਫ ਹੁਸੈਨ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਅੱਜ ਹੱਪੋਵਾਲ ਚ ਰਹਿੰਦੇ।
ਕੀ ਹੋਇਆ ਕੀ ਤੁਹਾਡੇ ਨਾਲ?
ਜੀ, ਅੱਗ ਲੱਗੀ ਸਾਡੇ।
ਕਿੱਦਾਂ ਕਿੱਦਾਂ ਅੱਗ ਲੱਗਿਆ, ਪਤਾ ਲੱਗਿਆ?
ਇਹ ਗੱਲ ਸਾਨੂੰ ਜੀ ਪਤਾ ਨਹੀਂ ਜੀ, ਉਧਰੋਂ ਆਈ, ਜੜਿਆਲੇ ਵਾਲੀ ਸਾਈਡ ਤੋਂ ਅੱਗ ਆਈ।
ਇਹ ਅੱਗ ਉੜ ਕੇ ਕਿੱਦਾਂ ਆਈ ਹੈ ਜੀ?
ਨੇਰੀ ਦੇ ਨਾਲ ਜੀ, ਨੇਰੀ ਬਹੁਤ ਚੱਲ ਰਹੀ ਸੀ, ਉਸ ਵੇਲੇ ਅੱਗ ਉਧਰੋਂ ਲੱਗੀ ਤੇ ਇੱਧਰ ਆਈ। ਅਸੀਂ ਘਰੇ ਹੈ ਨਹੀਂ ਸੀਗੇ ਕੋਈ, ਘਰੇ ਨਿਆਣੇ ਸੀਗੇ ਜੀ।
ਅੱਛਾ, ਕਿੰਨਾ ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਸਾਡਾ ਡੇਢ ਲੱਖ ਤੋਂ ਉੱਪਰ ਉੱਪਰ ਹੋ ਗਿਆ।
ਕਿਆ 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 ਸੜਿਆ?
ਪਰਾਲੀ ਜਲ ਗਈ ਸਾਰੀ।
ਹੂੰ।
ਪਸ਼ੂ ਸੀਗੇ ਦੋ ਤਿੰਨ ਪਸ਼ੂ ਜਲ ਗਏ, ਦੋ ਮਰ ਗਏ ਵਿੱਚੋਂ। ਤੂੜੀ ਦੀਆਂ ਦਸ ਟਰਾਲੀਆਂ ਜਲ ਗਈਆਂ।
ਸਾਰੇ ਇੱਥੇ ਜਲ ਗਿਆ?
ਹਾਂਜੀ।
ਇੱਥੇ ਜਲ ਗਿਆ?
ਹਾਂਜੀ ਹਾਂਜੀ, ਇੱਥੇ ਜੀ, ਸਾਰਾ ਕੁਝ ਇੱਥੇ।
ਫਾਇਰ ਬ੍ਰਿਗੇਡ ਵਾਲਾ ਰਾਤੀ ਆਇਆ ਸੀ?
ਰਾਤ ਹਾਂਜੀ, ਉਹ ਆਏ ਸੀਗੇ ਨੌ
ਕਿੰਨੇ ਕਿ- ਕਿੰਨੇ ਅ, ਟਰੱਕ ਆਏ ਸੀ?
ਦੋ ਆਏ ਸੀਗੇ। ਹਾਂਜੀ।
ਆਪ ਕਾਬੂ ਪਾ ਲਿਆ ਸੀ, ਲੇਕਿਨ ਧੂੰਆਂ ਤਾਂ ਹੁਣ ਵੀ ਹੋ ਰਿਹਾ।
ਹਾਂਜੀ, ਹਾਂਜੀ। ਹਾਂਜੀ, ਹਾਲੇ ਤੱਕ ਜਾਣੀ ਕਿ ਬੁਝੀ ਨਹੀਂ ਅੱਗ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਸਾਨੂੰ ਇਹ ਜੀ, ਸਾਡਾ ਨੁਕਸਾਨ ਸਾਨੂੰ ਦਿੱਤਾ ਜਾਵੇ, ਸਾਡਾ ਇਹਦੇ ਨਾਲ ਹੀ ਰੁਜ਼ਗਾਰ ਹੈ ਜੀ, ਹੋਰ ਸਾਡੇ ਕੋਲ ਕੋਈ ਕਾਰੋਬਾਰ ਵੀ ਹੈ ਨਹੀਂ।
ਜਿੱਥੇ ਤੁਸੀਂ ਰਹਿੰਦੇ ਹੋ, ਆਪਣੀ ਪ੍ਰਾਪਰਟੀ ਤੁਹਾਡੀ ਹੈ?
ਨਹੀਂ ਜੀ, ਕਿਸੇ ਦੇ ਥਾਂ ਵਿੱਚ ਰਹਿੰਦੇ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਬਸ ਪਸ਼ੂਆਂ ਦਾ ਹੀ ਹੈ ਜੀ, ਦਿਹਾੜੀ ਦੱਪੇ ਵਾਲੇ ਆ ਜੀ। ਹੋਰ ਸਾਡਾ- ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਨੂੰ ਵੀ ਸਾਡਾ ਨੁਕਸਾਨ ਸਾਨੂੰ ਦਿੱਤਾ ਜਾਵੇ।
ਨਾਮ ਕੀ ਹੈ?
ਮੇਰਾ ਨਾਮ ਪਿਆਰਾ ਰਾਮ ਜੀ।
ਹਾਂ, ਕਿਹੜੇ ਪਿੰਡ ਸਰਪੰਚ?
ਪਿੰਡ ਹਿਊ ਸਰਪੰਚ।
ਇਹ ਜਿਹੜਾ ਹੱਪੋਵਾਲ ਹੈ, ਕੀ ਹੋਇਆ ਜੀ?
ਤੇ ਹੱਪੋਵਾਲ ਮੈਂ ਤਾਂ ਹੁਣ ਬੰਗਾ ਤੋਂ ਆਇਆ। ਰਾਤ ਕੋਈ ਸੱਤ ਕੁ ਵਜੇ ਤੋਂ ਬਾਅਦ ਜਦੋਂ ਹਨੇਰੀ ਚੱਲ ਰਹੀ ਸੀ, ਉਦੋਂ ਇਹ ਅੱਗ ਮਤਲਬ ਇਹ ਲਾਪਟਾਂ ਜਿਹੀਆਂ ਨਿਕਲ ਰਹੀਆਂ ਸੀ। ਤਾਂ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਡੇਰਾ ਸੀ, ਹੁਣ ਜਦੋਂ ਦੇਖਿਆ ਤਾਂ ਇੱਥੇ ਅੱਗ ਜਿਹੜੀ ਲੱਗੀ ਆ, ਇਹਨਾਂ ਦੇ ਪਸ਼ੂ ਕੁਝ ਮਤਲਬ ਵੀ ਸੜ ਗਏ ਤੇ ਉਹ ਮਰੇ ਵੀ ਪਏ ਆ, ਇੱਕ ਅਗਨੀ ਦੇ ਵਿੱਚ ਵੀ ਸੜ ਗਿਆ ਤੇ ਕੁਝ ਪਰਾਲ ਨੂੰ ਵੀ ਅੱਗ ਲੱਗੀ ਆ। ਤੇ ਜੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਮਾਲੀ ਮਦਦ ਕੀਤੀ ਜਾਵੇ।
ਹੁਣ ਵੀ ਅੱਗ ਲੱਗਿਆ ਹੋਇਆ?
ਤੇ ਹੁਣ ਵੀ ਅੱਗ ਜਿਹੜੀ ਚੱਲ ਰਹੀ ਆ।
ਇਹ ਲੋਕਾਂ ਨੂੰ ਆਉਣ ਜਾਣ ਪਰੇਸ਼ਾਨੀ ਵੀ ਹੋ ਰਹੀ ਹੈ ਜਿਹੜਾ
ਉਹ ਤਾਂ ਪਬਲਿਕ ਪਰੇਸ਼ਾਨੀ ਤਾਂ ਹੈਗੀ, ਜਿਹੜੀ ਮਾਲ ਡੰਗਰ ਦਾ ਜਲ ਜਾਣਾ ਤਾਂ ਉਹ ਤਾਂ ਮੰਦਭਾਗਾ। ਇਹ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਵੀ ਆਪਣੇ ਕਿ ਇਹਨਾਂ ਦੇ ਨਿੱਜੀ ਫੰਡ ਹੁੰਦੇ ਆ ਜਿਨ੍ਹਾਂ ਵਿੱਚ ਇਹਨਾਂ ਦੀ, ਕਿਉਂਕਿ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਕੁਛ ਇਹਨੇ ਡੰਗਰ ਚੁਕਾਏ ਵੀ ਇੱਥੋਂ ਇਹਨਾਂ ਦੱਸਣ ਮੁਤਾਬਕ, ਤੇ ਇੱਕ ਡੰਗਰ ਮਰਿਆ ਪਿਆ ਹੈਗਾ, ਇੱਕ ਅੰਦਰ ਅਗਨੀ ਵਿੱਚ ਝੁਲਸ ਗਿਆ।
ਪ੍ਰਸ਼ਾਸਨ ਨੂੰ ਦੱਸੋਗੇ ਤੁਸੀਂ?
ਤੇ ਅਸੀਂ ਤਾਂ ਸ- ਸਰਾਲ ਸਾਹਿਬ ਨਾਲ ਹੋਈ ਸੀ ਤੇ ਹੁਣ ਤੇ ਸਰਾਲ ਸਾਹਿਬ ਹੁਣ ਇੱਥੇ ਆ ਰਹੇ ਆ ਤੇ ਉਹ ਮੌਕੇ ਦੇ ਦੇਖੋ ਹਲਕਾ ਇੰਚਾਰਜ ਵੀ ਹੈਗੇ ਆ ਜਿਸ ਬੰਦੇ ਤੋਂ ਉਹਨਾਂ ਦੇ ਫਰਜ਼ ਵੀ ਬਣਦਾ ਵੀ ਮੌਕੇ ਦੇ ਮੁਤਾਬਕ ਦੇਖਿਆ ਜਾਵੇ ਤਾਂ ਇਹਨਾਂ ਦੀ ਮਤਲਬ ਵੀ ਗੱਲ ਸੁਣ ਕੇ ਤੇ ਸਰਕਾਰ ਦੇ ਧਿਆਨ ਵਿੱਚ ਕੀਤੀ ਜਾਵੇ ਜਾਂ ਉਹ ਗਰੀਬ ਬੰਦੇ ਇਹਨਾਂ ਦੀ ਮਾਲੀ ਮਦਦ ਹੋਵੇ।